ਅ, ਮਾਰਚ ਸੋਲਾਂ ਦੋ ਹਜ਼ਾਰ ਚੌਵੀ ਨੂੰ ਇੱਕ ਬੜਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ। ਮੈਰੀ ਫੋਂਗ ਲੋ, ਅ, ਅੱਸੀ ਸਾਲਾਂ ਦੀ ਇਹ ਜਿਹੜੀ ਬਜ਼ੁਰਗ, ਰੋਂਗ ਸਾਈਡ ਗੱਡੀ ਜਿਹੜੀ ਉਹ ਲੈ ਵੜੀ ਤੇ ਜਿਸ ਦੇ ਨਾਲ ਇੱਕ ਇੰਨਾ ਕੁ ਭਿਆਨਕ ਹਾਦਸਾ ਹੋਇਆ ਜਿਸ ਵਿੱਚ ਚਾਰ ਜਾਣਿਆਂ ਦੀ ਮੌਤ ਹੋਈ ਆ। ਹੁਣ ਇਸ ਮੌਕੇ ਇਹ ਖਬਰ ਆ ਰਹੀ ਆ ਵੀ ਸੈਨ ਫਰਾਂਸਿਸਕੋ ਦੇ ਜਿਹੜੇ wrong way down the street ਇਸ ਐਕਸੀਡੈਂਟ ਦੇ ਵਿੱਚ ਸ਼ਾਇਦ ਇਸ ਬੀਬੀ ਨੂੰ ਕੋਈ ਵੀ ਸਜ਼ਾ ਨਾ ਹੋਵੇ। ਵੀਹ ਤੋਂ ਪੱਚੀ ਮੀਲ ਰਫ਼ਤਾਰ ਦੀ ਸਪੀਡ ਲਿਮਿਟ ਉੱਥੇ ਪੋਸਟਡ ਸੀਗੀ, ਪਰ ਇਹ ਇੱਕ ਤਾਂ ਰੋਂਗ ਸਾਈਡ ਤੇ ਉੱਤੋਂ ਸੱਤਰ ਮੀਲ ਦੀ ਸਪੀਡ ਦੇ ਨਾਲ ਔਨਗੋਇੰਗ ਟ੍ਰੈਫਿਕ ਦੇ ਵਿੱਚ ਯੂਲੋਵਾ ਸਟਰੀਟ ਦੇ ਵਿੱਚ ਅ, ਆਈ। ਇਸ ਨੇ ਜਿਹੜੀ ਆਪਣੀ ਗੱਡੀ ਜਿਹੜੀ ਆ ਇੱਕ ਸਾਈਡ ਵਾਕ ਦੇ ਉੱਤੇ ਅ, ਚਾੜ੍ਹ ਦਿੱਤੀ, ਬਿਲਡਿੰਗ ਦੇ ਵਿੱਚ ਹੋਈ, ਇੱਕ ਘਰ ਦੇ ਵਿੱਚ ਜਿਹੜਾ ਮਿਊਨੀ ਪੈਟਰੋਲ ਸਟੇਸ਼ਨ ਆ, ਪੋਰਟਲ ਸਟੇਸ਼ਨ ਆ, ਅ, ਉਹਦੇ ਵਿੱਚ ਜਿਹੜੀ ਉਹ ਕ੍ਰੈਸ਼ ਕਰ ਗਈ। ਚਾਰ ਜਣਿਆਂ ਦੀ ਮੌਤ ਹੋਈ। ਡਿਓਗੋ ਕਾਰਡੋਸਾ ਡੀ ਓਲੀਵੀਰੀਆ ਚਾਲੀ ਸਾਲ, ਉਸ ਦੀ ਘਰਵਾਲੀ ਮਟਿਲਡਾ ਮਨਸੈਂਡੋ ਰੈਮੋਸ ਪਿੰਟੋ ਅਠੱਤੀ ਸਾਲ, ਇੱਕ ਸਾਲ ਦਾ ਜਿਹੜਾ ਅ, ਬੱਚਾ ਤੇ ਬਾਅਦ ਵਿੱਚ ਪਤਾ ਲੱਗਾ ਵੀ ਇੱਕ ਜਿਹੜਾ ਦੋ ਮਹੀਨੇ ਦਾ ਬੱਚਾ ਸੀ ਉਹ ਚਾਰ ਦਿਨਾਂ ਬਾਅਦ ਆਈਸੀਯੂ ਦੇ ਵਿੱਚ ਦਮ ਤੋੜ ਗਿਆ। ਮੈਰੀ ਫੋਂਗ ਲਊ ਅ, ਅ, ਨੇ ਕਹਿੰਦੇ ਵੀ ਅ, ਅ, ਇੱਕ ਰੀਅਲ ਏਸਟੇਟ ਪ੍ਰਾਪਰਟੀਆਂ ਜਿਹੜੀਆਂ ਉੱਥੇ ਔਨ ਕਰਦੀ ਸੀਗੀ, ਉਸਨੇ ਮਿਲੀਅਨਸ ਆਫ ਡਾਲਰ ਜਿਹੜੇ ਆਪਣੇ ਰੀਅਲ ਏਸਟੇਟ ਪ੍ਰਾਪਰਟੀਆਂ ਦੇ ਜਿਹੜੀ ਇਹ ਓਨ ਕਰਦੀ ਸੀਗੀ, ਉਹਨੂੰ ਇੱਕ ਲਿਮਟਿਡ ਲਾਇਬਿਲਿਟੀ ਕੰਪਨੀ ਦੇ ਵਿੱਚ ਮੂਵ ਕਰ ਦਿੱਤਾ। ਆਪਣੀਆਂ ਪ੍ਰਾਪਰਟੀਆਂ ਥਰਡ ਪਾਰਟੀਆਂ ਨੂੰ ਜਿਹੜੀਆਂ ਉਹ ਵੇਚ ਦਿੱਤੀਆਂ, ਜਿਨ੍ਹਾਂ ਵਿੱਚ ਉਸ ਦਾ ਜਵਾਈ ਵੀ ਸ਼ਾਮਲ ਸੀਗਾ। ਹੁਣ ਕਹਿੰਦੇ ਵੀ ਅ, ਇਹ- ਇਹਨੇ ਇਹਨੇ ਫਿਰ ਫਰਵਰੀ ਦੇ ਵਿੱਚ not guilty to no contest plea ਕਰ ਲਿਆ। ਅ, ਕਹਿੰਦੇ ਵੀ ਸੈਨ ਫਰਾਂਸਿਸਕੋ ਦੇ ਸੁਪੀਰੀਅਰ ਕੋਰਟ ਦੇ ਜੱਜ ਬਰੂਸ ਚੈਨ ਉਹਨਾਂ ਨੂੰ ਇੰਡੀਕੇਟ ਕੀਤਾ ਵੀ ਉਹ ਇਸ ਨੂੰ ਕੋਈ ਪ੍ਰਿਜ਼ਨ ਟਾਈਮ ਜਿਹੜਾ ਉਹ ਨਹੀਂ ਅ, ਦੇਣਗੇ, ਅ, ਜਦ ਕਿ ਇੰਨਾ ਭਿਆਨਕ ਹਾਦਸਾ ਸੀ, ਚਾਰ ਜਾਣਿਆਂ ਦੀ ਜਿਹੜੀ ਉਹ ਅ, ਮੌਤ ਜਿਹੜੀ ਹੋਈ ਸੀਗੀ। ਸੋ ਅ, ਇਹਨੇ ਦੇਖੋ ਹਰਜੋਤ ਸਿੰਘ ਜੀ ਆਪਣੀਆਂ ਪ੍ਰਾਪਰਟੀ ਸਾਰੀਆਂ ਇੱਧਰ ਉੱਧਰ ਇਸ ਲਈ ਕਰ ਦਿੱਤੀਆਂ ਵੀ ਜਿਹੜੇ ਪੀੜਤ ਪਰਿਵਾਰ ਆ ਉਹ ਇਵੈਂਚੁਅਲੀ ਸਿਵਲ ਲਾਸੂਟ ਦੇ ਵਿੱਚ ਇਸ ਦੀਆਂ ਇਹ ਪ੍ਰਾਪਰਟੀਆਂ ਦੇ ਵੱਲ ਨੂੰ ਜਿਹੜੀਆਂ ਉਹ ਨਾ ਆ ਸਕਣ। ਪਲੀਡਿੰਗ ਨੋ ਕੰਟੈਸਟ ਦੇ ਨਾਲ ਕਹਿੰਦਾ ਵੀ ਗਿਲਟੀ ਦੀ ਐਡਮਿਸ਼ਨ ਨਹੀਂ ਹੁੰਦੀ, ਅ, ਬਲਕਿ ਡਿਫੈਂਡੈਂਟ ਜਿਹੜਾ ਨੋ ਕੰਟੈਸਟ ਕਰਦਾ ਆ ਉਹ ਟ੍ਰਾਇਲ ਨੂੰ ਜਿਹੜਾ ਆਪਣਾ ਅ, ਹੁੰਦਾ ਆ ਉਹ ਵੇਵ ਕਰ ਦਿੰਦਾ ਆ ਰਾਈਟ ਨੂੰ ਤੇ ਜੱਜ ਨੂੰ ਜਿਹੜਾ ਉਹ ਸਿੱਧਾ ਸੈਂਟੈਂਸ ਦੇਣ ਦੀ ਅ, ਹੱਕਦਾਰ ਜਿਹੜੇ ਉਸ ਦੇ ਵਿੱਚ ਅ, ਮਿਲ ਸਕਦੇ ਆ। ਜੱਜ ਚੈਨ ਨੇ ਜਿਹੜਾ ਉਹ ਕਿਹਾ ਵੀ ਅ, ਜਿਹੜੀ ਲਾਊ ਆ ਇਸ ਨੇ ਆਪਣੇ ਜਿਹੜਾ ਅਖੀਰਲੇ ਦਿਨ ਆ ਅ, ਵੀ ਉਸ ਦੇ ਨਾਲ ਇਸ ਨੇ ਹੁਣ ਜਿਉਣਾ ਆ ਤੇ ਅ, ਕਹਿੰਦੇ ਵੀ ਦੋ ਤੋਂ ਤਿੰਨ ਸਾਲ ਦੀ ਜਿਹੜੀ ਪ੍ਰੋਬੇਸ਼ਨ ਆ ਉਹ ਉਸ ਨੂੰ ਜਿਹੜੀ ਉਹ ਦਿੱਤੀ ਅ, ਜਾ ਸਕਦੀ ਆ। ਜਿਹੜੇ ਉਹ ਪੀੜਤ ਪਰਿਵਾਰ ਸੀਗੇ, ਅ, ਉਹਦੇ ਜਿਹੜੇ ਪੇਰੈਂਟਸ ਆ ਉਹਨਾਂ ਦੇ ਦੁਆਰਾ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਸਿਵਲ ਲਾਸੂਟ ਇਸ ਬੀਬੀ ਦੇ ਉਲਟ ਦਰਜ।
ਅ, ਕਰ ਦਿੱਤਾ ਗਿਆ ਸੀਗਾ ਤੇ ਅ, ਸ- ਮਈ ਦੋ ਹਜ਼ਾਰ ਪੱਚੀ ਦੇ ਵਿੱਚ ਬਾਅਦ ਦੇ ਵਿੱਚ ਇਸ ਦੇ ਹੀ ਰਿਲੇਟਿਵ ਦੇ ਉਲਟ ਵੀ ਅ, ਇਹ- ਇਹਨਾਂ ਨੇ ਲਾਸੂਟ ਦਰਜ ਜਿਹੜਾ ਉਹ ਕਰ ਦਿੱਤਾ, ਕਿਉਂਕਿ ਇਸ ਨੇ ਸਾਰੀਆਂ ਪ੍ਰਾਪਰਟੀਆਂ ਉਧਰ ਨੂੰ ਮੂਵ ਕਰ ਦਿੱਤੀਆਂ। ਸੋ ਅੱਜ ਕਾਫੀ ਜ਼ਿਆਦਾ, ਹਰਜੋਤ ਸਿੰਘ ਜੀ, ਵਿਵਾਦ ਜਿਹੜਾ ਚੱਲ ਰਿਹਾ ਆ ਵੀ ਚਾਰ ਜਾਣਿਆਂ ਦੀ ਅ, ਜਿਸ ਦੀ ਗਲਤੀ ਦੇ ਨਾਲ ਮੌਤ ਹੋਈ ਆ, ਜਿਸ ਦੀ ਗਲਤੀ ਦੇ ਕਰਕੇ ਅ, ਵੀ ਉਸ ਨੂੰ ਹੁਣ ਸ਼ਾਇਦ ਇੱਕ ਵੀ ਦਿਨ ਜੇਲ੍ਹ ਦੇ ਵਿੱਚ ਨਾ ਕੱਟਣਾ ਪਵੇ।